ਪਾਕਿਸਤਾਨ ਦੇ ਵੱਲੋਂ ਸ਼ਿਮਲਾ ਸਮਝੌਤਾ ਮੁਅੱਤਲ ਕਰ ਦਿੱਤਾ ਗਿਆ, ਪਰ ਆਖਿਰਕਾਰ ਇਹ ਸ਼ਿਮਲਾ ਸਮਝੌਤਾ ਹੈ ਕੀ? ਇਸ ਸ਼ਿਮਲੇ ਸਮਝੌਤੇ ਦੇ ਤਹਿਤ ਕੀ ਫੈਸਲੇ ਲਏ ਗਏ ਸੀ ਔਰ ਇਸ ਸ਼ਿਮਲੇ ਸਮਝੌਤੇ ਨੇ ਹੁਣ ਤੱਕ ਕੀ ਕੁਝ ਹੋਲਡ ਕਰਕੇ ਰੱਖਿਆ ਸੀ? ਜੇ ਇਹ ਮੁਅੱਤਲ ਹੋਇਆ ਤਾਂ ਇਹਦੀ ਇੰਟੈਂਸਿਟੀ ਕੀ ਹੈ, ਇਸ ਤੱਥ ਦੀ ਇੰਟੈਂਸਿਟੀ ਕੀ ਹੈ, ਇਸ ਤੋਂ ਬਾਅਦ ਕੀ ਕੁਝ ਹੋ ਸਕਦਾ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਦਰਅਸਲ 2 ਜੁਲਾਈ 1972 ਨੂੰ ਪਾਕਿਸਤਾਨ ਤੇ ਭਾਰਤ ਵਿਚਾਲੇ ਸਮਝੌਤਾ ਹੋਇਆ ਸੀ। ਇਹ ਭਾਰਤ ਦੇ ਪ੍ਰਧਾਨ ਮੰਤਰੀ, ਉਸ ਸਮੇਂ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਅਤੇ ਪਾਕਿਸਤਾਨ ਦੇ ਉਸ ਵੇਲੇ ਦੇ ਰਾਸ਼ਟਰਪਤੀ ਜ਼ੁਲਫਿਕਾਰ ਅਲੀ ਭੁੱਟੋ ਦੇ ਵਿਚਾਲੇ ਸਾਈਨ ਕੀਤਾ ਗਿਆ ਸੀ। ਹਿਮਾਚਲ ਦੀ ਰਾਜਧਾਨੀ ਸ਼ਿਮਲਾ ਦੇ ਵਿੱਚ ਬਹਿ ਕੇ ਸਾਈਨ ਹੋਇਆ ਸੀ, ਇਸ ਵਾਸਤੇ ਇਹਨੂੰ ਸ਼ਿਮਲਾ ਸਮਝੌਤਾ ਕਿਹਾ ਜਾਂਦਾ ਹੈ। 1971 ਦੀ ਭਾਰਤ ਪਾਕਿਸਤਾਨ ਜੰਗ ਮਗਰੋਂ ਅਮਨ ਦਾ ਦਸਤਾਵੇਜ਼ ਬਣ ਕੇ ਇਹ ਸਮਝੌਤਾ ਆਇਆ ਸੀ। ਆਪਣੇ ਮਸਲੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਨਿਬੇੜਨ ਦਾ ਸਬੱਬ ਬਣਿਆ ਸੀ। ਉਹਦੇ ਵਿੱਚ ਇਹ ਮੈਂਸ਼ਨ ਸੀ ਕਿ ਦੋਵੇਂ ਦੇਸ਼ ਆਪਣੇ ਮਸਲੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਸੁਲਝਾਉਣਗੇ। ਉਸ ਸਮੇਂ ਜੰਮੂ ਅਤੇ ਕਸ਼ਮੀਰ ਦੇ ਵਿੱਚ ਜਿੱਥੇ ਤੱਕ ਭਾਰਤੀ ਫੌਜੀ ਸਨ, ਉਸ ਨੂੰ ਲਾਈਨ ਆਫ ਕੰਟਰੋਲ ਘੋਸ਼ਿਤ ਕਰ ਦਿੱਤਾ ਗਿਆ ਸੀ ਅਤੇ ਇਸ ਲਾਈਨ ਆਫ ਕੰਟਰੋਲ the respect ਕਰਨਾ ਅਤੇ ਸ਼ਾਂਤੀ ਬਣਾਏ ਰੱਖਣ ਦਾ ਵਾਅਦਾ ਜਿਹੜਾ ਉਹ ਇਸ ਸਮਝੌਤੇ ਤਹਿਤ ਕੀਤਾ ਗਿਆ ਸੀ। ਨਾਨ ਇੰਟਰਫੇਰੈਂਸ ਦਾ ਜਾਂ ਕਹਿ ਦਈਏ ਦਖਲਅੰਦਾਜ਼ੀ ਨਾ ਕਰਨ ਦਾ ਫੈਸਲਾ ਕੀਤਾ ਗਿਆ ਸੀ ਦੋਵੇਂ ਮੁਲਕਾਂ ਦੇ ਵੱਲੋਂ ਇਸ ਲਾਈਨ ਦੀ, ਇਸ LOC ਦੀ ਮਰਿਆਦਾ ਨੂੰ ਕਾਇਮ ਰੱਖਣ ਦੇ ਵਾਸਤੇ। ਇਸ ਵਿੱਚ ਪਾਕਿਸਤਾਨ ਇਹ ਮੰਨਿਆ ਸੀ ਕਿ ਕਸ਼ਮੀਰ ਮਸਲਾ ਕੂਟਨੀਤਿਕ ਗੱਲਬਾਤ ਰਾਹੀਂ ਸੋਲਵ ਹੋਵੇਗਾ, ਪਰ ਜਦੋਂ ਹੁਣ ਪਾਕਿਸਤਾਨ ਨੇ ਇਸ ਨੂੰ ਹੋਲਡ ਕਰ ਦਿੱਤਾ ਹੈ ਜਾਂ ਇਸ ਨੂੰ ਮੁਅੱਤਲ ਕਰ ਦਿੱਤਾ ਹੈ, ਤੇ ਹੁਣ ਇਹ ਟੈਨਸ਼ਨ ਬਣ ਗਈ ਹੈ ਜਾਂ ਇਹ ਟੈਨਸ਼ਨ ਵੱਧ ਗਈ ਹੈ ਕਿ ਕੀ ਕਸ਼ਮੀਰ ਮਸਲਾ ਜੋ ਆਲਰੇਡੀ ਸੰਵੇਦਨਸ਼ੀਲ ਮੁੱਦਾ ਹੈ, ਭਾਰਤ ਪਾਕਿਸਤਾਨ ਵਿਚਾਲੇ ਹੁਣ ਇੱਕ ਵੱਡਾ ਵਿਵਾਦ ਖੜ੍ਹਾ ਕਰ ਦੇਵੇਗਾ। ਹੁਣ ਤੱਕ ਸ਼ਿਮਲਾ ਸਮਝੌਤਾ ਜਿਹੜਾ ਉਹ ਜ਼ਰੂਰ ਇਸ ਮਸਲੇ ਦੇ ਉੱਤੇ ਕੰਧ ਬਣ ਕੇ ਖੜਿਆ ਸੀ, LOC ਨਿਰਧਾਰਤ ਹੋਈ ਸੀ, ਪਰ ਕੀ ਹੁਣ ਇਸ ਮਸਲੇ ਨੂੰ ਮੁਅੱਤਲ ਕਰਨ ਤੋਂ ਬਾਅਦ, ਇਸ ਸਮਝੌਤੇ ਨੂੰ ਮੁਅੱਤਲ ਕਰਨ ਤੋਂ ਬਾਅਦ ਜਿਹੜੀ ਸਥਿਤੀ ਹੈ ਉਹ ਹੋਰ ਤਣਾਅਪੂਰਵਕ ਹੋ ਸਕਦੀ ਹੈ? ਵੱਡਾ ਸਵਾਲ ਇਹ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi.